ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਸਵੇਰ ਭਾਰ ਵਿੱਚ ਲੁੱਟਖੋਹ ਦੀਆਂ ਵਾਰਤਾਂ 'ਚ ਲਗਾਤਾਰ ਜਾਵਾ ਹੁੰਦਾ ਜਾ ਰਿਹਾ ਹੈ ਜਿਸ ਦੇ ਤਹਿਤ ਬੀਤੇ ਦਿਨ ਨਾਬਾ ਵਿਖੇ ਪਿੰਟੂ ਨਾਮ ਦੇ ਵਿਅਕਤੀ ਜਦੋਂ ਰੇਲਵੇ ਸਟੇਸ਼ਨ ਤੋਂ ਉਤਰਿਆ ਤਾਂ ਸੱਤ ਲੁੱਟੇਰਿਆਂ ਵੱਲੋਂ ਪਿੰਟੂ ਤੋਂ 10000 ਰੁਪਏ ਦੇ ਮੋਬਾਈਲ ਫੋਨ ਖੋਣ ਦਾ ਬਾਅਦ ਉਸਦੇ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਇਸੇ ਜਮੰਦੀ ਜਦੋਂ ਕੋਤਵਾਲੀ ਐਸਐਚਓ ਨੂੰ ਲੁੱਟਖੋਹ ਦੀ ਵਾਰਤਾ ਦਾ ਪਤਾ ਲੱਗਾ ਤਾਂ ਮੌਕੇ ਦੇ ਕੁਝ ਘੰਟੇ ਅੰਦਰ ਹੀ ਸੱਤ ਲੁੱਟੇਰਿਆਂ ਨੂੰ ਕਾਬੂ ਕਰਕੇ ਜੇਲ੍ਹ ਦੀਆਂ ਸਲ੍ਹਾਂ ਵਿੱਚ ਪਹੁੰਚਾ ਦਿੱਤੇ ਗਏ ਹਨ ਇਸ ਸਬੰਧੀ ਸਰਬ ਇਹ ਨਸ਼ੇ ਪੂਰਤੀ ਲਈ ਲੁੱਟਖੋਦਿਆਂ ਬਾਰਦਾਤਾਂ ਕਰਦੇ ਸਨ ਇੱਕੇ ਵੱਡਾ ਕਰੋ ਸਾਹਮਣੇ-ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹਨ ਪੜੇਗੇ ਮਤਲਬ ਮੁਜਰਮ ਉਹਨਾਂ ਬਰੋਂ ਦੱਸਿਆ ਗਿਆ ਕਿ ਕਿ ਵੱਡਾ ਕਰੋ ਤੇ ਪੁਲਿਸ ਦੇ ਰਿਮਾਂਡ ਤੋਂ ਬਾਅਦ ਪਤਾ ਲੱਗ ਜਾਊਗਾ ਕਿ ਲੁੱਟਖੋਦਿਆਂ ਕੋਲ ਕਿੰਨੇ ਕਿੰਨੇ ਬਾਰਦਾਤਾਂ ਕੀਤੇਗੇ ਹਨ ਤੇ ਇਹਨਾਂ ਵਿੱਚ ਕੌਣ-ਕੌਣ ਸ਼ਾਮਲ ਹਨ ਡਟੇਰੇ ਆਪਣਾ ਗੁਨਾਹ ਕਬੂਲ ਕਰਦੇ ਹਨ ਇਸ ਦੇ ਕੰਮ ਦੀ ਤੌਬਾ ਵੀ ਕਰਦੇ ਨਜ਼ਰ ਆਏ ਇਸ ਸੰਬੰਧੀ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੁਰੀ ਤਰ੍ਹਾਂ ਕੁੱਟਣ ਦੇ ਨਾਲ-ਨਾਲ ਬਹੁਤ ਬੜੀ ਅਧਿ ਸੰਬੰਧੀ ਉਹਨਾਂ ਨੇ ਕਿਹਾ ਕਿ ਜੋ ਮੋਬਾਈਲ ਖੋਇਆ ਸੀ ਉਸ ਗ੍ਰਿਫਤਾਰ ਕਰ ਲਏ ਗਏ ਹਨ ਕਿਉਂਕਿ ਇਹਨਾਂ ਬਸ ਜੋ ਮੋਬਾਈਲ ਹੈਗੇ ਹੋ ਕੇ 25 ਸਾਲ ਉਹਨਾਂ ਦੀ ਜਦੋਂ ਲੋਕੇਸ਼ਨ ਚੈੱਕ ਕੀਤੀ ਗਈ ਤਾਂ ਉਸ ਤੇ ਕਰਦੇ ਆ ਕਾਰਵਾਈ ਪੁਲਿਸ ਨੇ ਕਾਰਵਾਈ ਕਰਦੇ ਬਹੁਤ ਜ਼ਲਦੀ ਫੜ ਕੇ ਪਰ ਉਸ ਨੇ ਸਲਾਖਾਂ ਵਿੱਚ ਛਾੜ ਦਿੱਤੇ ਗਏ ਭੇਜ ਦਿੱਤੇ ਗਏ ਹਨ ਆਓ ਤੁਹਾਨੂੰ ਸੁਣਾਉਣੇ ਹੋਰ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ ਅਤੇ ਹੋਈ ਲੁੱਟ ਕੋਈ ਬਾਰਦਾਤ ਪੀੜਤ ਵਿਅਕਤੀਆਂ ਵੱਲੋਂ ਕੀ ਦੱਸਿਆ ਗਿਆ ਹੈ ਹੈ ਗੱਬੇ ਕੁਰੀ ਗੋਨੀ ਹੈ ਕਿ ਮੈਨੂੰ ਤਾਂ ਦਾਸ ਤੇ ਜਾਏ ਸੀ ਤੇ ਸਿੰਘ ਕਰਾ ਲਏ ਤੇ ਚਲੋ ਵੀ ਸਮਾਨ ਨਹੀਂ ਮਿਲਿਆ ਤੁਰੋ ਪਰ ਉਹਨਾਂ ਦੇਖੋ ਲੈ ਜੂ ਤੇ ਪੜਚਾਹ ਸੰਭਾ ਜਾਉਂਦਾ ਮੈਂ ਕਿਉਂ ਆਇਆ ਬਾਰੀ പാ ਨੂੰ ਮੋਚਿ ਬਲਾ ਕੇ ਇੱਕ ਬਲਜਮ ਕਟੋ ਬਾਹਰ ਫਿਰ ਲੈ ਆਣੇ ਦਾ ਬਾਈਕ ਤੋਂ ਹੋ ਇਹ ਕਾਫੀ ਟਾਈਮ ਤੋਂ ਜਿਹੜੀਆਂ ਵਾਰਦਾਤਾਂ ਕਰ ਰਹੇ ਸੀਗੇ ਇਹ ਇਹ ਦੇਖਦੇ ਸੀ ਕਿ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜਾ ਹੈ ਉਹਦੇ ਤੇ ਕੋਈ ਨਾ ਕੋਈ ਇਹ ਬਾਹਰ ਕਰਦੇ ਸੀ ਬਾਹਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹ ਤੋਂ ਕੋਈ ਪੈਸੇ ਸਨੇਚ ਕਰਕੇ ਲੈ ਜਾਂਦੇ ਕੱਲ ਵੀ ਕਿੰਦੇ ਐਂਸੀਡੈਂਟ ਹੋਇਆ ਸਾਡੇ 3:00 ਵਜੇ ਬੱਸ ਸਟੈਂਡ ਤੋਂ ਮਿੱਡੂ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ ਇਹ ਕੰਮ ਕਰਦਾ ਤੇ ਮਿਲਦੇ ਵਿੱਚ ਕੰਮ ਕਰ ਰਿਹਾ ਤੇ ਉਹ ਜਦੋਂ ਸਾਢੇ 3 ਦਿਨ ਦੇ ਉਤਰਿਆ ਤੇ ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ ਮੌਕੇ ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਕੋਕੇ ਚਲੇ ਗਏ ਫਿਰ ਜਿਹੜਾ ਇਹ ਸੱਤ ਜਣੇ ਨੇ ਵੀਨੈਂਸ ਸੱਤ ਜਣੇ ਦਾ ਪਰਚਾ ਦਿੱਤਾ ਉਸ ਤੋਂ ਬਾਅਦ ਇਹ ਰੈਡਲੀ ਜਦੋਂ ਸਾਡੇ ਕੋਲ ਇਤਲਾਹ ਦੇਣ ਆਇਆ ਹੈਗਾ ਇੰਟੂ ਜਿਹਦੇ ਸਿਰ ਤੇ ਸੱਟ ਲੱਗੀ ਸੀ ਇਹਨੇ ਇਤਲਾਹ ਦਿੱਤੀ ਇਮੀਡੀਏਟਲੀ ਨਾਮ ਦੇ ਨਾਲ ਹੀ ਅਸੀਂ ਇਹ ਡਾ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਦੀ ਆ ਕੈਮਰਾਜ਼ ਨਾਲ ਦੂਜੇ ਨਾਲ ਵਰਕਆਊਟ ਕਰਕੇ ਜਿਹੜਾ ਹੈਗਾ ਅ ਪੱਦੇ 2 ਘੰਟੇ ਦੇ ਵਿੱਚ ਅਸੀਂ ਜਿਹੜੇ ਹੈ ਸਾਰੇ ਦੇ ਸਾਰੇ ਬੰਦੇ ਰੇਸ ਕਰ ਲਏ ਜੀ ਕੋ ਸ਼ਿਟ ਬਰਾਬਰ ਨਹੀਂ ਹੋ ਰਿਹਾ ਇਹਨਾਂ ਕੋਲੋਂ ਤਾਂ ਅ ਟੈਲੀਫੋਨ ਗ੍ਰਾਮ ਫੋਨ ਗ੍ਰਾਮ ਤੋਂ ਲੈ ਫਿਰ ਇੱਕ ਉਹਨਾਂ ਕੋ ਹੱਥੀ ਜੇ ਗ੍ਰਾਮ ਤੋਂ ਹੋਈ ਹੈ ਤੇ ਦਰ دو تین ਚੋਟੀਆਂ ਬਰਾਉਂਡ ਹੋ ਗਈ। ਇਹ ਦੇਖੋ ਹਜੇ ਮੈਂ ਇਹਨਾਂ ਦਾ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਵਾਂਗਾ। ਰਿਮਾਂਡ ਤੋਂ ਬਾਅਦ ਫਿਰ ਜਿੰਨੇ ਵੀ ਮੁਕੱਦਮੇ ਜਿਹੜੇ ਸਾਡੇ ਅੰਟਰਸ ਹੈਗੇ ਨੇ ਉਹਨਾਂ ਦਾ ਸਾਰਾ ਇੱਕ ਵਾਰੀ ਸ਼ਾਨਬੀਲ ਕਰਕੇ ਵੀ ਕਿਨੇ ਇਹਨਾਂ ਤੋਂ ਤਾਂ ਲੋਲਤਾ ਨਹੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਾ। ਬੇਸਿਕਲੀ ਇਹ ਹੈ ਵੀ ਇਹ ਇਹਨਾਂ ਦਾ ਮੋਡਸ ਆਪਰਟੀ ਇਹ ਹੈ ਵੀ ਜਿੱਥੇ ਇਕੱਲਾ ਬੰਦਾ ਦੇਖ ਲੈਂਦਾ ਸੀ ਇਕੱਲਾ ਬੰਦਾ ਦੇਖ ਕੇ ਕੱਲਾ ਹੈਗਾ ਉਹ ਉਹਦੇ ਤੇ ਕੋਈ ਨਾ ਕੋਈ ਗੁਆਰ ਕਰਦੇ ਸੀ ਉਸ ਤੋਂ ਬਾਅਦ ਇਹਨੂੰ ਪੈਸੇ ਕੋਲ ਲੱਗੇ ਅਹ ਇਹ ਤਕਰੀਬਨ ਇਹ ਜਿਹੜੇ ਹੈਗੇ ਨੇ ਸਾਰੇ ਅਹ ਕੋਈ 20 ਸਾਲ ਦਾ ਕੋਈ 24 ਸਾਲ ਦਾ ਦੋ ਤਿੰਨ ਬੰਦੇ ਹੈਗੇ ਨੇ ਜਿਨ੍ਹਾਂ ਤੇ ਆਲਰੇਡੀ ਸਨੇਚਿੰਗ ਦੇ ਤੇ ਦੂਜੇ ਪਰਚੇ ਦਰਜ ਨੇ ਇਹ ਇਸ ਪ੍ਰਸਤੀ ਵਾਸਤੇ ਸਬਸਕ੍ਰਾਈਬਰ ਜੀ ਮੈਂ ਇਹ ਨਸ਼ੇ ਵਾਸਤੇ ਕਰਦੇ ਜੀ ਹੈ ਤਕਰੀਬਨ ਇਹ ਸਾਰੇ ਨਸ਼ੇ ਕਰਨ ਵਾਲੇ ਨੇ ਇੱਕ ਇਹ ਚ ਬਾਹੂਰਾਮ ਔਰ ਕੋ ਪ੍ਰਿੰਸ ਜੀ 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 ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਜੀ ਐਨਡੀ ਦੇ ਪਰਚੇ ਕਰ ਦਿੱਤੇ ਦੋ ਸਲੈਚਿੰਗ ਦੇ ਪਰਚੇ ਕਰ ਇਹ ਮਦੂ ਗਰਪ ਗਰਪ ਲੀਟਰ ਟਾਈ ਵੀ ਕੰਮ ਕਰਦਾ ਜਿਹੜੇ ਕਈ ਦੁਕਾਨਾਂਾਂ ਦੀਆਂ ਵੀ ਲੁੱਟਾਂ ਘੋਆ ਕਰੀਆਂ ਨੇ ਇਹ ਤੁਹਾਨੂੰ ਲੱਗਦਾ ਹਾਂ ਜੀ ਇਹ ਤਾਂ ਹਜੇ ਫਾਰਟ ਆਪਨ ਇਨਵੈਸਟੀਗੇਸ਼ਨ ਹੈ ਜੀ ਅਜੇ ਰਿਮਾਂਡ ਲਵਾਂਗੇ ਰਿਮਾਂਡ ਤੋਂ ਬਾਅਦ ਕਰਾਂਗੇ ਇਹ ਇਹ ਅਸੀਂ ਪੀਐਸਐਨ ਦੀ 304 ਆ 115 262 35 ਜੀ 190 ਬੀ ਵੀਨਸ ਦੇ ਵਿੱਚ ਜਿਹੜਾ ਹੈਗਾ ਪਰਚਾ ਦਿੱਤਾ ਹੈ। ਰਿਵਾਰਡ ਦੇ ਦੌਰਾਨ ਹੋ ਰਹੀ ਹੈ। ਹੰਦ ਉਮੀਦ ਹੈ ਕਿ ਕਿ ਇੰਨੀਆਂ ਸੀ ਸਾਡੇ ਕੋਲ ਜਾਂਟਰੀਸ ਪਈਆਂ ਉਹ ਸਭ ਚੈੱਕ ਕਰਾਂਗੇ ਵੀ ਕੀ ਇਹਨਾਂ ਤੇ ਇਹਨਾਂ ਤੇ ਹੀ ਦੋਸ਼ੀਤਾ ਨਹੀਂ ਹੈਗੀ। ਇਹ ਪਰਦੇਸ ਆਫਰ मैंने कन्हे मतलब वहां से आ रहे थे स्टेशन से जब बस स्टैंड के जो गली जाता है उस वहाँ पहुंचे पाँच छः लोग हमको कन्हे मतलब कि ले घर लिए जो मेरा कपड़ा था पैसा था दस हजार रुपये सारा निकाल लिए और मैं मांगने गया तो मेरे को ईट से सर पर मारे और पेट में भी मारे पाँच बोला? बोले कि सारा पैसा दे दो और जय जो पैसा था वो भी ले गए जो कहने के मतलब बैग वो में कपड़ा उपड़ा लिए थे वो भी सब कुछ ले गए आप कहां से आ और मोबाइल भी ले गए मैं यूपी से आ रहा था प्रयागराज यहाँ पर

5-6 ਲੋਗਾਂ ਨੇ ਅਣਪਛਾਤੇ ਆਣੇ ਨਹੀਂ ਇਹਦੀ ਕੁੱਟਮਾਰ ਕੀਤੀ ਤੇ ਇਹਨੂੰ ਲੁੱਟਿਆ ਇਹਦਾ ਮੋਬਾਈਲ ਲੁੱਟਿਆ ਇਹ ਤੋਂ ਪੈਸੇ ਖੋਏ ਤੇ ਜੋ ਕੱਪੜਾ ਲੀੜਾ ਇਹਦਾ ਜੋ ਵੀ ਸੀ ਇਹਨੂੰ ਸਾਰਾ ਕੱਪੜਾ ਲੀੜਾ ਖੋਇਆ ਤੋਂ ਤੇ ਇਹਦੀ ਬਹੁਤ ਕੁੱਟਮਾਰ ਕੀਤੀ ਉਹਨੂੰ ਦੇਖਦੇ ਹੋਏ ਇਹਦੇ ਵੱਲੋਂ ਨਬਕ ਤਵਾਲੀ ਦੇ ਵਿੱਚ ਰਿਪੋਰਟ ਲਿਖਾਈ ਗਈ ਔਰ ਸਰਦਾਰ ਸਰਵਜੇ ਸਿੰਘ ਚਿੰਬਾ ਜੀ ਐਸਐਚਓ ਸਾਹਮਣੇ ਉਹ ਰੇਕ ਤਵੰਡੀ ਅਸੀਂ ਉਹਨਾਂ ਦੀ ਤਾਰੀਫ਼ ਕਰਦੇ ਹਾਂ ਬਹੁਤ ਕਿ ਉਹਨਾਂ ਨੇ 1 ਘੰਟੇ ਦੇ ਵਿੱਚ ਜਿਹੜੇ ਉਹ ਲੁਟੇਰੇ ਸੀ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਸਾਬਕ ਸਿਖਾਇਆ ਕਿ ਕਿਸ ਤਾ ਕਿਸੇ ਬੰਦੇ ਤੇ ਇਸ ਤਰ੍ਹਾਂ ਸ਼ਰੀਫ ਬੰਦੇ ਤੇ ਕਿਵੇਂ ਅਟੈਕ ਕਰੀਦਾ ਮੈਨੂੰ ਲੱਗਦਾ ਕਿ ਜਿਹੜੀਆਂ ਪਿਛਲੀਆਂ ਚੋਰੀਆਂ ਸਾਡੇ ਵਪਾਰੀਆਂ ਦੇ ਪਹਿਲਾਂ ਦੁਕਾਨਾਂ ਤੇ ਪਾਰ ਲੱਗੇ ਨੇ ਜਿਵੇਂ ਕਿਸੇ ਦੀ ਬਾਲੀ ਕੱਢ ਲਈ ਕਿਸੇ ਲੇਡੀਜ਼ ਦੀ ਸ਼ਹਿਰ ਦੇ ਵਿੱਚ ਤੁਰੇ ਜਾਂਦੇ ਦੀ ਬਹੁਤ ਜ਼ਿਆਦਾ ਲੇਡੀਜ਼ ਨੂੰ ਵੀ ਬਾਹਰ ਨਿਕਲਣ ਦਾ ਔਕਾ ਹੈ ਹੋਇਆ ਸੀ ਪਿਛਲੇ 20-25 ਦਿਨ ਤੋਂ ਜੋ ਕਤਵਾਲੀ ਦੇ ਇੰਚਾਰਜ ਹੋਰੇ ਆਏ ਨੇ ਐਸਚੂ ਸਾਹਿਬ ਕਾਬਲੇ ਤਾਰੀਫ ਨੇ ਅਸੀਂ ਸਾਰੇ ਵਪਾਰੀ ਵੀ ਉਹਨਾਂ ਦੀ ਤਾਰੀਫ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਚੌੜਾ ਨੂੰ ਨੱਥ ਪਾਈ ਆ ਅਸੀਂ ਸਲੂਟ ਕਰਦੇ ਆ ਅਸੀਂ ਅਫਸਰ ਨੂੰ ਕਿ ਨਾਬੇ ਲਈ ਸਾਡੇ ਅਸਲੇ ਐਸੀ ਅਫਸਰ ਚਾਹੀਦੇ ਸੀ ਸਰ ਮੈਂ ਤੇ 3-4% ਪਹਿਲੇ ਨਹੀਂ ਕੰਮ ਕਿ ਨਹੀਂ ਦੇ ਤੋ ਕਰਦਾ ਸਰ ਮੈਂ ਨਹੀਂ ਹੋ ਗਈ ਕੋਈ ਗੱਲ ਸਰ ਕਿਵੇਂ ਲੁਕਦੇ ਸੀ ਲੋਕਾਂ ਤੇ ਸਰ ਆਪਣਾ ਕੀ ਜਾਂਦੇ ਨੇ ਇੱਕ ਹੋਰ ਕੁਝ ਮਾਰਦੇ ਸੀ ਜੀ ਦਿੱਤੀ ਸੀ ਕਿ ਜਿਹੜੇ ਕਈ ਵਾਰ ਹੁੰਦੇ ਸੀ ਕੋਈ ਵਾਰ ਕਰ ਦਿੱਤੇ ਐ ਧੱਕਾ ਦੇ ਕੇ ਮਾਰ ਭਾਜੇ ਲੰਦੇ ਸੀ ਜੇ ਦੇਖੋ ਕੇ ਜਿਹੜਾ ਕੱਲ ਜਿਹੜਾ ਕੱਲ ਤੁਸੀਂ ਜਿਹੜੇ ਵਾਰਦਾਸ ਕੀਤੀ ਆ ਕਿੰਨੇ ਜਾਣੇ ਸੀ ਤੇ ਤੁਸੀਂ ਕੌਣ ਕਿਵੇਂ ਉਹਨੂੰ ਟੁੱਟਿਆ ਜਾ ਕਿਵੇਂ ਮੋਬਾਈਲ ਕੋਕੀ ਲੈਤੀ ਉਹਨਾਂ ਨੂੰ ਤੁਸੀਂ ਮਾਰ ਗੋਆ ਉਹਨਾਂ ਨੂੰ ਤਾਂ ਮਾਰ ਕੇ ਸੱਟ ਕੇ ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਝ ਮਾਰਿਆ ਜੀ ਉਹਨਾਂ ਦੇ ਸਿਰ ਤੇ ਮਾਰਿਆ ਗਿਆ ਤਾਂ ਉਹਨੂੰ ਤਾਂ ਪਤਾ ਨਾ ਸਰ ਮੇਰਾ ਮੂੰਹ ਕੁ ਮਾਜੀ ਦਾ ਜੀ ਉਹਨੇ ਪਤਾ ਨਹੀਂ ਕੀ ਮਾਰਿਆ ਪਤਾ ਨਹੀਂ ਕੀ ਸੀ ਕਈ ਸੋਦੇ ਹਥਿਆਰੇ ਉਹਦੇ ਡੱਬੇ ਚ ਮੇਰੇ ਕੋਲ ਕਿ ਸਰ ਕੁਛ ਨਹੀਂ ਸੀ ਉਸ ਟਾਈਮ ਉਸ ਟਾਈਮ ਮੈਂ ਮੇਰਾ ਮੂੰਹ ਕੁ ਮਗਿਆ ਸੀਗਾ ਦੂਜਾ ਮੁੰਡਾ ਮੇਰੇ ਨਾਲ ਤੇ ਸੀਗਾ ਉਹਨਾਂ ਨੇ ਮਾਰਿਆ ਵਾਜੀ ਸਰ ਕਿੰਨੀਆਂ ਗੁਆਰ ਦਿੱਤਾ ਹੁਣ ਤੱਕ ਕਰ ਦਿੱਤੇ ਸਰ ਮੇਰੇ ਤੇ ਚਾਰ ਕੁਛ ਨਹੀਂ ਕੀ ਡਟਾ ਬਹੁਤ ਕਿੱਥੇ ਕਿੱਥੇ ਕੀਤੀ ਸਰ ਆਪਣਾ ਗੈਂਗ ਨੇ ਇੱਕ ਫਤਿਹਗੁਰ ਸਾਹਿਬ ਦਾ ਜੀ ਉਹ ਮਲਾਉਂਦਾ ਜੀ ਇਹ ਦੋ ਨਾ ਬਲੇ ਬਲੇ ਇੱਕ ਅੰਦੇਸਾ ਇੱਕ ਕੋਰਾਂਗਾ ਦਾ ਕੋਡਾ ਕੋਲੇ ਲੈਣਾ ਕਿ ਤੇ ਨਾ ਜੂਠਿੰਦੇ ਕਾਰਨ ਕੀ ਆ ਮੇਨ ਕਿਉਂ ਇਹ ਚੀਜ਼ਾਂ ਕਰਦੇ ਹੋ ਤੁਸੀਂ ਆਪ ਵੀ ਕਮਾ ਕੇ ਖਾ ਸਕਦੇ ਹੋ ਇਹ ਦੀ ਡਰ ਨਸ਼ੇ ਦੀ ਤੋਰ ਤੇ ਹੋ ਗਈ ਨਸ਼ੇ ਦੇ ਕਰਕੇ ਨਸ਼ੇ ਸਾਡੇ ਵੀ ਸਾਹ ਹੋ ਗਏ ਸਰਕਾਰ ਵੱਲੋਂ ਵੀ ਹੁਣ ਤਾਂ ਉਪਰਾਲੇ ਕੀਤੇ ਜਾ ਰਹੇ ਚਰਨ ਸਰ ਉਹ ਜਿੰਮਾ ਜੋ ਹੋ ਗਿਆ ਵੀ ਅੱਜ ਤੋਂ ਬਾਅਦ ਨਹੀਂ ਕਰਤੀ ਹਾਂ ਸਰ ਜੀ ਚੱਕਾ ਵੀ ਹਾਂਜੀ ਜੀ ਹੁਣ ਗਲਤੀ ਮੰਨ ਲਓ ਹਾਂਜੀ ਕਿਨ੍ਹਾ ਕੁ ਕੰਦੇ ਦਾ ਗੈਂਟਾ ਟਾਲੀ ਰੋ ਰਿਹਾ ਸੱਤਿਆ ਨਹੀਂ ਹੋਰ ਵੀ ਨਹੀਂ ਨਾਲ ਤੁਹਾਡੇ ਹਾਂਜੀ ਸੱਤਿਆ ਰਹੇਗੀ ਬਸ ਇਹੀ ਗੱਤ ਹੈ